ਦੋ ਸੌ ਰੁਪਏ ਕਿਲੋ ਟਾਇਰ ਤਾਂ ਆਪ ਭਰਾ ਦੇਈ ਜਾਂਦਾ।
हाँ जी हाँ जी हाँ जी।
ਕੀ ਗੱਲ ਇਹ ਇੰਨੇ ਸਸਤੇ ਹੈ?
अब भाई सेवा कर रहे हैं भाई।
ਸੇਵਾ ਨਹੀਂ, ਅਸਲ ਦੇ ਵਿੱਚ ਸੇਵਾ ਵੀ ਲਾ ਲਓ, ਸਸਤਾ ਦੇ ਰਹੇ ਨੇ।
हाँ सेवा है यार। पैंसठ हजार रुपया पैंदा है, ये सताई हजार के लाई टायर दे दांगे
ਠੀਕ ਹੈ, ਵਿੱਚੇ ਟਾਇਰ ਵਿੱਚੇ ਅਲਾਏ ਸਿਰਫ ਸਤਾਈ ਹਜ਼ਾਰ ਦੇ, ਵੀ ਸੱਠ ਪੈਂਹਠ ਹਜ਼ਾਰ ਲਾਉਣ ਦੀ ਲੋੜ ਨਹੀਂ।
बिच्चे लाए। हाँ जी हाँ जी। नब्बे पैसे टायर होंगे, कोई गुड्डी निकला हुआ अगर देखो गुड्डी निकला साबित कर दे, एक लाख रुपए इनाम देंगे भाई, खुला चैलेंज है।
ਹਾਂਜੀ, ਮੈਂ ਇੱਕ ਵਾਰੀ ਲਾਓ ਲਵਿਆ ਕੇ।
ये अठारह इंची सेट है एक्स you we का, स्कॉर्पियो एन का, मार्केट में पैंतालीस हजार रुपया सेट है, पैंतीस हजार का सेट दे दूंगा।
ਹਾਂਜੀ ਹਾਂਜੀ ਹਾਂਜੀ, ਓਕੇ। ਅੱਛਾ, ਮਾਰਕੀਟ ਦੇ ਵਿੱਚ ਪੰਤਾਲੀ ਹਜ਼ਾਰ ਦਾ, ਆਪਾਂ ਪੈਂਤੀ ਹਜ਼ਾਰ ਦਾ।
हाँ पैंतीस हजार सेट दे दूंगा।
ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਫੌਜੀ ਭਰਾ ਆਪਣੇ ਨਾਲ ਹੈ, ਆਪਣੇ ਪੰਜਾਬ ਦੇ ਵਿੱਚ ਮੰਨ ਕੇ ਚੱਲੋ ਇੱਕ ਮਸ਼ਹੂਰ ਅਲਾਏ ਤੇ ਟਾਇਰਾਂ ਵਾਲਾ ਭਰਾ। ਪਹਿਲਾਂ ਤਾਂ ਵੀਰੇ ਕੀ ਹਾਲ ਚਾਲ ਹੈ? Welcome ਆਪਣੇ ਚੈਨਲ ਤੇ।
बढ़िया भाई बढ़िया बढ़िया बढ़िया।
ਫੌਜੀ ਟਾਇਰ ਸਰਵਿਸ ਸ਼ਹਿਰ ਪਾਤੜਾਂ ਦੇ ਵਿੱਚ ਇੱਕ ਇੱਕੋ ਨਾਮ ਚੱਲਦਾ। ਤੁਸੀਂ ਪਹਿਲਾਂ ਵੀ ਬਹੁਤ ਸਾਰੇ ਆਪਣੇ ਚੈਨਲ ਤੇ ਵੀਡੀਓ ਦੇਖੀ ਨੇਗੀਆਂ। ਆਪਣੇ ਕਿਸੇ ਭਰਾ ਨੇ ਨਾ ਅਲਾਏ ਲੈਣੇ ਹੁੰਦੇ ਨੇ ਜਾਂ ਟਾਇਰ ਲੈਣੇ ਹੁੰਦੇ ਨੇ, ਨਵੇਂ ਜਾਂ ਸੈਕਿੰਡ ਹੈਂਡ, ਰੇਟ ਦਾ ਤਾਂ ਵੀਰੇ ਖੁੱਲਾ ਚੈਲੰਜ ਪਹਿਲਾਂ ਵੀ ਰਿਹਾ, ਤੇ ਅੱਜ ਆਪਾਂ ਤੁਹਾਡੇ ਸਾਰਿਆਂ ਦੇ ਲਈ ਨਵਾਂ ਸਟਾਕ ਲੈ ਕੇ ਆਏ ਹਾਂ, ਤਾਂ ਕਰਕੇ ਆਪਾਂ ਬਣਾ ਰਹੇ ਨਵੀਂ ਵੀਡੀਓ। ਤੇ ਫੌਜੀ ਵੀਰੇ, ਜੇ ਆਪਣੇ ਕਿਸੇ ਭਰਾ ਨੇ ਆਉਣਾ ਹੋਵੇ, ਕਈ ਵਾਰ ਆਪਣੇ ਭਰਾ ਪਹਿਲੀ ਵਾਰ ਦੇਖ ਰਹੇ ਹੁੰਦੇ ਆ, ਵੀ ਇਹਦਾ ਆਪਣਾ ਪ੍ਰੋਪਰ ਐਡਰੈਸ ਕੀ ਪੈਂਦਾ ਉਰੇ?
ये सिनेमा के सामने पुल के पास है, नया बस स्टैंड के पास।
ਹਾਂਜੀ, ਠੀਕ ਹੈ ਜੀ। ਉਹ ਪੁਲ ਚੱਕਣਾ ਇੱਕ ਵਾਰੀ, ਜਦੋਂ ਤੁਸੀਂ ਪਾਤੜਾਂ ਦੇ ਵਿੱਚ ਆਓਗੇ ਨਾ, ਆਪਣੀ ਨੱਬੇ ਫੁੱਟੀ ਰੋਡ ਵੱਜਦੀ ਹੈ ਇਹ ਪਾਤੜਾਂ ਦੇ ਵਿੱਚ। ਉਹ ਜਦੋਂ ਪੁਲ ਤੋਂ ਜਦੋਂ ਅੰਦਰਲੇ ਪਾਸੇ ਐਂਟਰ ਕਰੋਗੇ, ਜ਼ੋਰ ਮਾਰ ਕੇ ਸੌ ਕੁ ਮੀਟਰ ਹੈ, ਖੱਬੇ ਹੱਥ ਆਉਂਗੇ ਤਾਂ ਬੋਰਡ ਦਿਖ ਜੂ। ਬਾਕੀ ਭਰਾ ਹੋਰ ਹੋਰ ਆਉਂਦੇ ਆ। ਬਾਕੀ ਫੇਰ ਵੀ ਜੇ ਲੋਕੇਸ਼ਨ ਲੱਭਣ 'ਚ ਕੋਈ ਦਿੱਕਤ ਆ ਰਹੀ ਹੈ, ਸਕਰੀਨ ਤੇ ਆਪਾਂ ਨੰਬਰ ਚਲਾ ਦਾਂਗੇ ਭਰਾ ਹੋਰਾਂ ਦੇ, ਕੰਟੈਕਟ ਕਰਕੇ ਤੁਸੀਂ ਆਪਣਾ ਟਾਈਮ ਤੇ ਡੇਟ ਲੈ ਕੇ ਜ਼ਰੂਰ ਵਿਜ਼ਿਟ ਕਰ ਲਿਓ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਅਲਾਏ ਤੇ ਸੈਕਿੰਡ ਹੈਂਡ ਟਾਇਰ। ਇੱਕ ਅੱਜ ਕੱਲ੍ਹ ਬੜਾ ਜ਼ਿਆਦਾ ਢਾਈ ਸੌ ਵਾਲਾ, ਅੱਜ ਉਹ ਵੀ ਸਹੀ ਕਰਨਾ ਹੈ।
ढाई सौ वाला। हाँ
ਇੱਕ ਚੱਲ ਰਿਹਾ ਨਾ ਢਾਈ ਸੌ ਰੁਪਏ ਕਿਲੋ ਟਾਇਰ ਮਿਲਦੇ ਆ, ਅਸਲ ਦੇ ਵਿੱਚ ਉਹਦੇ ਚੀਜ਼ ਪਿੱਛੇ ਰੌਲਾ ਕੀ ਆ ਤੁਹਾਨੂੰ ਉਹ ਸਮਝਾਵਾਂਗੇ ਵੀ ਉਦੋਂ ਵੀ ਸਸਤੇ ਪੈ ਜਾਂਦੇ ਨੇ ਆਪਣੇ ਕੋਲ ਜੀ ਭਰਾ ਕੋਈ ਆਊਗਾ।
हाँ जी हाँ जी।
ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਅਲਾਏ ਦਿਖਾ ਦਿੰਦੇ ਹਾਂ, ਆਪਣੇ ਕੋਲ ਕਿੰਨੇ ਤੋਂ ਕਿੰਨੇ ਇੰਚੀ ਦੇ ਵਿੱਚ ਪੁਰਾਣੇ ਸੈਕਿੰਡ ਹੈਂਡ ਅਲਾਏ ਪਏ ਨੇ।
बारह बारह इंची से लेके बाईस इंची तक का सेट मिल जाएगा अपने पास।
ਹਾਂਜੀ, ਬਾਰਾਂ ਤੋਂ ਲੈ ਕੇ ਬਾਈ ਤੱਕ।
हाँ जी, सारे डिजाइन मिल जाएंगे जो।
ਕੁਛ ਕੁ ਉਰੇ ਨਾ ਬਾਈ ਹੋਰਾਂ ਨੇ ਉਰੇ ਡਿਸਪਲੇ ਦੇ ਵਿੱਚ ਲਾਏ ਹੋਏ ਨੇ, ਲਵਿਆ ਕੇ ਚੈੱਕ ਵੀ ਕਰਾ ਦੇ। ਕਈ ਵਾਰ ਨਾ ਮੈਂ ਤੁਹਾਨੂੰ ਨਾ ਇੱਕ ਅੱਧਾ ਅਲਾਏ ਚੱਕ ਕੇ ਵੀ ਦਿਖਾ ਦੂੰਗਾ। ਜਿਵੇਂ ਮੰਨ ਕੇ ਚੱਲੋ ਆਹ ਪਿਆ ਵੀਰੇ ਹਨਾ, ਕਿੰਨੇ ਇੰਚੀ ਅਲਾਏ ਟਾਇਰ ਇਹ?
ये सतारह इंची लाइट है।
ਪਹਿਲਾਂ ਤਾਂ ਅਲਾਏ ਦੀ ਕੰਡੀਸ਼ਨ ਦਿਖਾ ਦੇ ਲਵਿਆ ਕੇ ਜਾ। ਇੱਥੇ ਮਿਲਣਗੇ ਤੁਹਾਨੂੰ ਮੰਨ ਕੇ ਚੱਲੋ ਕਹਿਣ ਨੂੰ ਪੁਰਾਣੇ ਨਵੇਂ ਵਰਗੇ ਅਲਾਏ।
हाँ जी हाँ जी, नई जैसे लाइट।
ਤੇ ਟਾਇਰ ਦੀ ਗੱਲ ਕਰੋਗੇ, ਗੁੱਡੀ ਚੈੱਕ ਕਰਾ ਦੇ ਲਵਿਆ ਕੇ ਇੱਕ ਵਾਰੀ। ਨਾ ਨਾ ਕਰਦੇ ਵੀਰੇ, ਮੇਰੇ ਹਿਸਾਬ ਦੇ ਨਾਲ ਪਚਾਸੀ ਪੈਸੇ ਪਏ ਨੇ।
हाँ पचासी नब्बे पैसे टायर है, गुडियर के टायर हैं
ਤੇ ਜੇ ਆਪਾਂ ਗੱਲ ਕਰੀਏ ਵੀ ਆਪਣੇ ਕੋਲ ਆਹਾ ਪਿਆ ਹੈਗਾ ਚੌਂਕੜਾ, ਇਹ ਆਪਣਾ ਆਪਣਾ ਵਾਸਤੇ ਕਿੰਨੇ ਦਾ ਬਣ ਜੂਗਾ ਇਹ?
ये।
ਆਹਾ
ਨਵਾਂ ਤੋਂ ਨਵਾਂ ਤੋਂ ਲੈਣਾ तो साठ पैंसठ हजार रुपया ਪੈਂਦਾ ਹੈ, ये ਸਤਾਈ ਹਜ਼ਾਰ ਕੇ ਲਾਈ ਟਾਇਰ ਦੇ ਦਾਂਗੇ
ਠੀਕ ਹੈ, ਵਿੱਚੇ ਟਾਇਰ ਵਿੱਚੇ ਅਲਾਏ ਸਿਰਫ ਸਤਾਈ ਹਜ਼ਾਰ ਦੇ, ਵੀ ਸੱਠ ਪੈਂਹਠ ਹਜ਼ਾਰ ਲਾਉਣ ਦੀ ਲੋੜ ਨਹੀਂ, ਆਹ ਮਿਲ ਜਾਣਗੇ।
ਬਿੱਚੇ ਲਾਏ। हाँ जी हाँ जी,
ਇਹ ਤਾਂ ਹਾਲੇ ਕੁਝ ਵੀ ਨਹੀਂ, ਮਤਲਬ ਹਰੇਕ ਹਰੇਕ ਸਾਈਜ਼ ਦਾ ਤੇ ਹਰੇਕ ਹਰੇਕ ਟਾਇਰ ਦਾ ਅਲੱਗ ਰੇਟ ਪ੍ਰਾਈਸ ਹੈ। ਆਪਾਂ ਤੁਹਾਨੂੰ ਲੈ ਕੇ ਡਿਸਪਲੇ ਚੈੱਕ ਕਰਾ ਦਿੰਦੇ ਹਾਂ ਵੀ ਇਹਨਾਂ ਕੋਲ ਕਿਵੇਂ ਕਿਵੇਂ ਦੇ ਅਲਾਏ ਵੀਲ ਪਏ ਨੇ। ਆਹ ਸਾਰੇ ਤੁਸੀਂ ਚੈੱਕ ਕਰ ਲਓ, ਕੰਪਨੀ ਦੇ ਟਾਇਰ ਮਿਲ ਜਾਣਗੇ ਨਹੀਂ ਸਾਰੇ ਜਿੰਨੇ ਹੀ ਪਏ ਨੇਗੇ।
कंपनी है टायर।
ਅੱਛਾ, ਵੱਡੇ ਵੀ ਆਪਣੇ ਕੋਲ ਹੁੰਦੇ ਨੇ ਨਾ, ਕਿਸੇ ਭਰਾ ਨੇ ਵੱਡੇ ਆਪਣੇ।
ये अठारह इंची है, नियो का सेट है, कॉन्टिनेंटल के टायर नए जैसे ही, अलाए टायर पचास हजार रुपया के।
ਹਾਂਜੀ, ਹਾਂਜੀ, ਪੰਜਾਹ ਹਜ਼ਾਰ, ਇਹ ਲੱਖ ਪਲੱਸ ਜਾਂਦਾ ਹੈ, ਨੱਬੇ ਹਜ਼ਾਰ ਦਾ ਨਵਾਂ ਪੈਂਦਾ ਹੈ।
हाँ, नया सेट नब्बे नब्बे सेट नब्बे हजार का सेट है। ये सेट प्लांटी का सतारह इंची, नया सेट पैंतीस हजार रुपया का है।
ਹਾਂਜੀ, ਆ ਲੈ ਵੀ ਇਹਦੀ ਗੁੱਡੀ ਵੀ ਚੈੱਕ ਕਰਾ ਦੇ।
अलाए अलाए पैंतीस हजार के हैं, बीस हजार के टायर मिलते हैं।
ਕੱਲੇ ਅਲਾਏ ਪਲੈਂਟੀ ਦੇ ਪੈਂਤੀ ਹਜ਼ਾਰ ਦੇ, ਠੀਕ ਹੈ।
हाँ जी,
ਇਹ ਹੈਗਾ ਆਪਣਾ ਸਤਾਰਾਂ ਸਤਾਰਾਂ ਇੰਚੀ,
सतारह इंची ये अलाए टायर सताईस हजार के पै जाएंगे,
ਚਾਰ ਟਾਇਰ ਚਾਰ ਅਲਾਏ ਸਿਰਫ ਸਤਾਈ ਹਜ਼ਾਰ ਦੇ।
सताईस हजार के।
ਹੁਣ ਵੀਰੇ ਆਪਾਂ ਅੰਦਰ ਆ ਕੇ ਇੱਕ ਵਾਰੀ ਭਰਾ ਉਹਨਾਂ ਨੂੰ ਚੈੱਕ ਕਰਾਈਏ ਨਾ, ਕਿਸੇ ਭਰਾ ਨੇ ਨਾ ਨਵੇਂ ਵੀ ਲੈਣੇ ਹੁੰਦੇ, ਨਵਿਆਂ ਤੇ ਕੀ ਆਫਰ ਚੱਲ ਰਿਹਾ ਜੀ? ਵੀ ਮਾਰਕੀਟ ਨਾਲੋਂ ਤਾਂ ਆਪਾਂ ਰੇਟ ਅਗਲੇ ਨੂੰ ਘੱਟੇ ਦੇਵਾਂਗੇ, ਠੀਕ ਹੈ।
हाँ जी हाँ जी हाँ जी, मार्केट तो दो हजार रुपये सस्ता अलाए व्हील।
ਮਾਰਕੀਟ ਨਾਲੋਂ Alloywheel ਚੈੱਕ ਕਰ ਲਓ, ਆਹ ਪਏ ਨੇ ਪੂਰੇ ਦੇ ਪੂਰੇ, ਇਹ ਹੈਗੇ ਨੇ ਬਿਲਕੁਲ ਹੀ ਬ੍ਰਾਂਡ ਨਿਊ। ਪਹਿਲਾਂ ਮਾਰਕੀਟ ਦੇ ਵਿੱਚ ਰੇਟ ਟਰਾਈ ਕਰਕੇ ਫੇਰ ਉਰੇ ਵਿਜ਼ਿਟ ਕਰਿਓ, ਹਰੇਕ ਡਿਜ਼ਾਈਨ ਮਿਲ ਜੂਗਾ, ਹਰੇਕ ਸਾਈਜ਼ ਮਿਲ ਜੂਗਾ, ਜੋ ਤੁਸੀਂ ਚਾਹੋਗੇ ਉਹ ਮਿਲ ਜੂਗਾ।
ये दिखा दे इधर।
ਲਓ ਬਈ, ਆਹ ਚੈੱਕ ਕਰ ਲਓ ਇੱਕ ਵਾਰੀ, ਲਓ ਲਵਿਆ ਕੇ।
ये अठारह इंची सेट है एक्सयूवी का, स्कॉर्पियो एन का, मार्केट में पैंतालीस हजार रुपया सेट है, पैंतीस हजार का सेट दे दूंगा।
ਹਾਂਜੀ ਹਾਂਜੀ ਹਾਂਜੀ, ਓਕੇ। ਅੱਛਾ, ਮਾਰਕੀਟ ਦੇ ਵਿੱਚ ਪੰਤਾਲੀ ਹਜ਼ਾਰ ਦਾ, ਆਪਾਂ ਪੈਂਤੀ ਹਜ਼ਾਰ ਦਾ।
हाँ, पैंतीस हजार सेट दे दूंगा। ये भी पैंतीस हजार का सेट है, ये भी पैंतीस हजार का सेट है।
ਓਕੇ, ਇਹ ਤਾਂ ਫਿਰ ਦਸ ਹਜ਼ਾਰ ਵਾਂਗੂ ਡਿਸਕਾਊਂਟ ਹੋ ਗਿਆ।
सतार सतारह इंची या लाइन सतारह इंची की है।
ਹਾਂਜੀ,
स्कॉर्पियो में, स्विफ्ट में, एक्सयूवी में, आई ट्वेंटी में सताईस हजार रुपया सेट है, डब्बा पैक, मेड इन इंडिया, कोई देसी नहीं है।
ਸਤਾਈ ਹਜ਼ਾਰ ਦਾ ਡੱਬਾ ਪੈਕ ਹਨਾ। ਓਕੇ, ਤੇ ਆ ਇਧਰਲੇ ਪਾਸੇ ਅਲੱਗ-ਅਲੱਗ ਸਾਈਜ਼ ਦੇ ਸਾਰੇ ਪਏ ਨੇ ਆਪਣੇ ਕੋਲ।
हाँ जी हाँ जी, पंद्रह इंची इक्कीस हजार का सेट मिल जाएगा।
ਲੈ ਬਾਈ, ਕਿੰਨੇ ਇੰਚੀ?
पंद्रह इंची इक्कीस हजार रुपया सेट, ये पंद्रह इंची के हैं।
ਪੰਦਰਾਂ ਇੰਚੀ ਬਈ ਇੱਕੀ ਹਜ਼ਾਰ ਦਾ ਸੈੱਟ ਮਿਲ ਜੂਗਾ।
हाँ
ਤੇ ਪੰਦਰਾਂ ਇੰਚੀ ਦੇ ਵਿੱਚ ਆ ਪਏ ਨੇ ਆਪਣੇ ਕੋਲ ਡਿਸਪਲੇ ਆ, ਤਿੰਨ
हाँ, एक दो तीन चार पाँच छह मॉडल है।
ਛੇ ਮਾਡਲ ਇਹਦੇ ਵਿੱਚ ਪਏ ਨੇ ਤੇ ਇਧਰਲੇ ਪਾਸੇ ਹੀ ਪਏ ਨੇ। ਅੱਛਾ, ਆ ਜਿਹੜੇ ਨੀਚੇ ਪਏ ਨੇ ਵੀ ਆਪਣੇ ਪੁਰਾਣੇ ਆ ਗਏ ਹਨਾ।
हाँ जी, ये पुराने हैं।
ਲੈ ਬਾਈ, ਆ ਨਵੇਂ ਚੈੱਕ ਕਰ ਲਓ।
ये बीस इंची सेट है भाई, देख बिल्कुल नवा सेट है, नया पैंसठ हजार रुपया सेट है।
ਹਾਂਜੀ ਹਾਂਜੀ,
ये अलाए अलाए अकेला पच्चीस हजार का दे देंगे।
ਲੈ ਬਾਈ,
बीस हजार के टायर का पैंतालीस हजार का सेट हो जाएगा। पुराना माल लेस कर लेंगे जो भी गड्डी में होगा।
ਲੈ ਪੁਰਾਣਾ ਕਟਾ ਵੀ ਦੋਗੇ, ਉਰੇ ਲਵਾ ਕੇ ਵੀ ਲੈ ਜਾਓ। ਬਾਕੀ ਇਹਨਾਂ ਕੋਲ ਅਨਲਿਮਟਿਡ ਪਿਆ ਸਟਾਕ, ਟਾਇਰ ਵੀ ਚੈੱਕ ਕਰਾ ਦੇ। ਤੇ ਉਸ ਤੋਂ ਬਾਅਦ ਜਿਹੜਾ ਅੱਜ ਮੇਨ ਸਰਪ੍ਰਾਈਜ਼ ਹੈਗਾ, ਤੁਹਾਨੂੰ ਹਰ ਤਰ੍ਹਾਂ ਦਾ ਟਾਇਰ, ਹਰ ਤਰ੍ਹਾਂ ਦਾ ਅਲਾਏ ਤਾਂ ਮਿਲ ਹੀ ਜਾਊਗਾ। ਉਸ ਦੇ ਨਾਲ ਫੌਜੀ ਵੀਰ ਆਪਾਂ ਗਡਾਊਨ ਚੱਲੀ, ਜਿਹੜੀ ਮੇਨ ਚੀਜ਼ ਹੈਗੀ ਦਿਖਾਈਏ।
हाँ जी, टायर सारे नब्बे पैसे होंगे, टायर का दे नब्बे पैसे टायर होंगे, कोई गुड्डी निकला हुआ अगर जगह गुड्डी निकला साबित कर दे, एक लाख रुपए इनाम देंगे भाई, खुला चैलेंज है,
ਹਾਂਜੀ, ਮੈਂ ਤੁਹਾਨੂੰ ਪੁੱਛਣ ਵੀ ਲੱਗਿਆ ਸੀ, ਅਸਲ ਦੇ ਵਿੱਚ ਨਾ ਅਗਲਾ ਐ ਕਹਿੰਦਾ ਕਿ ਬਈ ਯਾਰ ਇਹ ਸਸਤੇ ਦਿੰਦੇ ਹੋਣੇ, ਸ਼ਾਇਦ ਗੁੱਡੀ ਕੱਢ ਕੇ ਦਿੰਦੇ ਹੋਣੇ। ਬਾਈ ਨੇ ਤਾਂ ਉਹ ਚੱਲਣ ਦਾ ਮੈਂ ਕਹਿੰਦਾ ਸਰੀ ਕਰਵਾਦਾ, ਕਹਿੰਦਾ ਆ ਕੇ ਸਾਬਿਤ ਕਰ ਦੋ, ਇੱਕ ਲੱਖ ਰੁਪਏ ਨਾ ਇਨਾਮ ਦੇ ਦਾਂਗੇ ਜੇ
एक लाख रुपया इनाम भाई। सब नब्बे पैसे टायर होंगे, कंपनी का टायर होगा।
ਆਹ ਸਾਰੇ। ਅੱਛਾ, ਇਹਦੇ ਵਿੱਚ ਮੰਨ ਕੇ ਚੱਲੋ ਕੰਪਨੀ ਦਾ ਟਾਇਰ ਦਾ ਪੂਰਾ ਦਾ ਪੂਰਾ ਅਗਲਾ ਚੌਂਕੜੀ ਮਿਲ ਜਾ, ਆਪਾਂ ਦੇ ਦਾਂਗੇ ਅਗਲੇ ਨੂੰ ਹਨਾ, ਹਰੇਕ ਸਾਈਜ਼ ਦੇ ਵਿੱਚ ਮਿਲ ਜਾਣਗੇ।
हाँ, चौकड़ा मिल जाएगा। हाँ, अंदर
ਆ ਜਾਓ ਬਾਈ।
ये देखो ये सेट है, देख ये डनलप का है, ये ब्रिकस्टोन का है, ये डनलप का है, ये डनलप का है, ये ब्रिकस्टोन है, ये योकोहामा है, सारे सेट के सेट है कंपनी के।
ਹਾਂਜੀ ਹਾਂਜੀ ਹਾਂਜੀ, ਕੰਪਨੀ ਦੇ।
ਲਓ ਬਾਈ, ਮਤਲਬ ਬਾਈ ਹੋਰਾਂ ਦਾ ਹੋਲਸੇਲ ਦੀ ਕੰਮ ਹੈ, ਮਾਰਜਨ ਬਹੁਤ ਘੱਟ ਕਰਕੇ ਕੰਮ ਕਰਦੇ ਆ। ਇੱਧਰ ਵੀ ਪੂਰਾ ਦਾ ਪੂਰਾ ਗਡਾਊਨ ਭਰਿਆ ਪਿਆ ਬਈ, ਆ ਕੇ ਚੈੱਕ ਕਰ ਸਕਦੇ ਹੋਗੇ।
हाँ जी हाँ जी, फुल स्टॉक है।
ਤੇ ਹੁਣ ਜਿਹੜਾ ਆਪਾਂ ਤੁਹਾਨੂੰ ਸਰਪ੍ਰਾਈਜ਼ ਦਿਖਾਇਆ ਕਿ ਕਿ ਕਿਲੋ ਵਾਲਾ ਕੀ ਹਿਸਾਬ ਕਿਤਾਬ ਹੈ, ਆਪਾਂ ਤੁਹਾਨੂੰ ਗਡਾਊਨ 'ਚ ਲੈ ਕੇ ਚੱਲਦੇ ਹਾਂ, ਉੱਥੇ ਜਾ ਕੇ ਕਲੀਅਰ ਕਰਦੇ ਹਾਂ ਚੀਜ਼ਾਂ। ਆਜੋ ਸਾਰੇ ਭਰਾ। ਹੁਣ ਤੁਹਾਨੂੰ ਸਾਰਿਆਂ ਨੂੰ ਇੱਕ ਚੀਜ਼ ਲੱਗਿਆ ਦਿਖਾਉਣ ਜੋ ਰਿਐਲਿਟੀ ਹੈ। ਸਤਾਰਾਂ ਨੰਬਰ ਦਾ ਟਾਇਰ ਲਵਿਆ ਕੇ ਪਹਿਲਾਂ ਗੁੱਡੀ ਚੈੱਕ ਕਰਾਈ ਇਹਦੀ, ਆ ਜਾ ਆ ਗੁੱਡੀ ਚੈੱਕ ਕਰ ਲਓ, ਪਚਾਸੀ ਨੱਬੇ ਪੈਸੇ ਗੁੱਡੀ ਪਿਆ। ਸਤਾਰਾਂ ਨੰਬਰ ਦਾ ਟਾਇਰ ਆ, ਫੌਜੀ ਭਰਾ ਚੌਂਕੜਾ ਸੱਤ ਹਜ਼ਾਰ ਰੁਪਏ ਦਾ ਦਿੰਦੇ ਆਪਾਂ, ਸੱਤ ਹਜ਼ਾਰ ਦਾ ਚੌਂਕੜਾ ਦਿੰਦਾ ਹੈ।
हाँ, सात हजार रुपया चौकड़ा भाई।
ਹੁਣ ਆਪਾਂ ਇਹਦਾ ਕਿਲੋ ਕੱਢੀਏ ਕੀ ਰੇਟ ਬੈਠੂਗਾ? ਆ ਲਵਿਆ ਅੱਠ ਕਿਲੋ ਸੱਤ ਸੌ ਚਾਲੀ ਗ੍ਰਾਮ ਹੈ, ਠੀਕ ਹੈ, ਦੇਖ ਲਿਆ ਹੋਊਗਾ। ਸਤਾਰਾਂ ਨੰਬਰ ਦਾ ਟਾਇਰ ਅੱਠ ਕਿਲੋ ਸੱਤ ਸੌ ਚਾਲੀ। ਆ ਲੈ ਕੈਲਕੂਲੇਟਰ ਚੱਕ ਕਰੀਂ, ਸਹੀ ਭਰਿਆ ਹੋਊਗਾ, ਮਿਸਟੇਕ ਤਾਂ ਕੋਈ ਹੈ ਨਹੀਂ। ਹੁਣ ਆਪਾਂ ਇਹਨੂੰ ਗੁਣਾ ਕਰਨੀ ਹੈ ਜੀ ਚਾਰ ਦੇ ਨਾਲ, ਚਾਰ ਟਾਇਰ ਹੋਣਗੇ, ਕਰਤੀ ਜੀ। ਆ ਲੈ ਬਹਿ ਜਾ, ਚੌਂਤੀ ਕਿਲੋ ਛਿਆਨਵੇਂ ਗ੍ਰਾਮ ਮੰਨ ਕੇ ਚਲੋ ਪੈਂਤੀ ਕਿਲੋ weight ਹੋਇਆ ਵੀਰੇ, ਹੋ ਗਿਆ ਪੈਂਤੀ ਕਿਲੋ weight ਹੈ ਚਾਰ ਟਾਇਰਾਂ ਦਾ।
हाँ जी
ਉਸ ਤੋਂ ਬਾਅਦ ਕਰਨਾ ਕੀ, ਸੱਤ ਹਜ਼ਾਰ ਦਾ ਦਿੰਦੇ ਨੇ ਟਾਇਰ, ਡਿਵਾਈਡ ਬਾਏ ਪੈਂਤੀ ਕਿਲੋ, ਦੋ ਸੌ ਰੁਪਏ ਕਿਲੋ ਟਾਇਰ ਤਾਂ ਆਪ ਭਰਾ ਦੇਈ ਜਾਂਦਾ।
हाँ जी हाँ जी हाँ जी।
ਕੀ ਗੱਲ ਇਹ ਇੰਨੇ ਸਸਤੇ ਹੈ?
अब भाई सेवा कर रहे हैं भाई।
ਸੇਵਾ ਨਹੀਂ, ਅਸਲ ਦੇ ਵਿੱਚ ਸੇਵਾ ਵੀ ਲਾ ਲਓ, ਸਸਤਾ ਦੇ ਰਹੇ ਨੇ, ਅਸਲ ਦੇ ਵਿੱਚ ਰਿਐਲਿਟੀ ਹੈ ਇਹ।
हाँ सेवा ही है।
ਟਾਇਰ ਕੰਪਨੀ ਦਾ ਓਲਡ ਟਾਇਰ ਹੈ, ਯੂਜ਼ ਟਾਇਰ ਹੈ, ਹਲਕਾ ਫੁਲਕਾ ਚੱਲਿਆ ਹੈ, ਦਸ ਪਰਸੈਂਟ ਚੱਲਿਆ ਹੈ, ਪੰਦਰਾਂ ਪਰਸੈਂਟ ਚੱਲਿਆ ਹੋਇਆ। ਜੋ ਰਿਐਲਿਟੀ ਹੈ ਸਿਰਫ ਦੋ ਸੌ ਰੁਪਏ ਕਿਲੋ ਟਾਇਰ ਹੈ। ਨਹੀਂ ਫਿਰ ਮਾਰਕੀਟ ਤੁਹਾਨੂੰ ਪਤਾ ਹੀ ਹੈ ਕੀ ਕੁਝ ਚੱਲ ਰਿਹਾ ਹੈਗਾ।
सोलह सोलह इंची टायर, सतारह इंची टायर, अठारह इंची टायर सात हजार रुपया चौकड़ा दें। अठारह इंची तो वजन में ज्यादा बैठेगा, तोल में दो सौ रुपये किलो में भी नौ हजार का सेट बैठेगा।
ਹਾਂ, ਹੁਣ ਅਸੀਂ ਸੁਣ ਲਓ, ਸੋਲਾਂ, ਸਤਾਰਾਂ, ਅਠਾਰਾਂ ਆਪਾਂ ਸੱਤ ਹਜ਼ਾਰ ਦੇਵਾਂਗੇ।
हाँ जी हाँ जी,
ਲਾਵੇ ਗਡਾਊਨ ਦਿਖਾਈ ਆ ਜਾ। ਜਿਹੜੇ ਇਹ ਕਹਿ ਦੇਣ ਕਿ ਕਿ ਬਾਈ ਟਾਇਰ ਕਿੰਨਾ ਕੁ ਪਿਆ,
टायर कंपनी का होगा।
ਟਾਇਰਾਂ ਦਾ ਟਰੱਕ ਭਰ ਕੇ ਲੈ ਜਾਓ, ਟਾਇਰ ਦਾ ਇੰਨਾ ਪਿਆ। ਹਰੇਕ ਟਾਇਰ ਦੀ ਜ਼ਿੰਮੇਵਾਰੀ। ਬਾਈ ਨੇ ਸ਼ੁਰੂ ਦੇ ਵਿੱਚ ਇੱਕ ਗੱਲ ਅੰਦਰ ਵੀ ਕਹੀ ਸੀ, ਕਿਸੇ ਭਰਾ ਨੂੰ ਇਹ ਵਹਿਮ ਹੈ ਕਿ ਟਾਇਰ ਦੀ ਗੁੱਡੀ ਕੜੀ ਹੋਈ ਹੈ, ਕੱਢੀ ਹੋਈ ਹੈ, ਕੁਝ ਵੀ ਲੱਗਦਾ ਹੈ, ਆ ਲੱਖ ਰੁਪਇਆ ਇਨਾਮ ਦਊਗਾ ਜਿਹੜਾ ਕਿ ਸਾਬਤ ਕਰ ਦਊਗਾ। ਹੋਰ ਦੱਸੋ, ਐਡਾ ਖੁੱਲਾ ਚੈਲੰਜ ਹੈ।
ये ये स्कॉर्पियो का अठारह इंची है, स्कॉर्पियो का अठारह इंची टायर है भाई।
ਉੱਪਰ ਨਾ ਸੱਟਦੀ ਮੇਰਾ ਭਰਾ, ਇੱਧਰ ਇਹਦੀ ਗੁੱਡੀ ਦਿਖਾਵਾਂਗੇ, ਲਈ ਲਵੇ ਲਈ ਲੈ ਬਾਈ, ਆ ਟਾਇਰ ਚੈੱਕ ਕਰੋ।
ये स्कॉर्पियो का अठारह इंची है ये ये दो सौ रुपये किलो में पंद्रह हजार रुपया सेट बह जाता है।
ਹਾਂ ਹਾਂ, ਲੈ ਬਈ ਆ ਚੈੱਕ ਕਰੋ ਲੈ,
आप दस हजार सेट दे दें स्कॉर्पियो का। ये फॉर्चूनर में भी आता साइज अठारह इंची, नई फॉर्चूनर में आ रहा है।
ਤੇ ਆਹ ਕਰ ਲਓ ਗਡਾਊਨ ਚੈੱਕ ਬਈ, ਹਰ ਸਾਈਜ਼ ਦਾ ਟਾਇਰ ਮਿਲ ਜੂ। ਅੱਛਾ, ਟਾਇਰਾਂ ਦੇ ਵਿੱਚ ਆਪਣੇ ਕੋਲ ਕਿੰਨੇ ਤੇਰਾਂ ਤੋਂ ਸਟਾਰਟ ਹੁੰਦੇ ਨੇ ਕਿ ਬਾਰਾਂ ਤੋਂ?
बारह तक
ਬਾਰਾਂ ਤੋਂ ਲੈ ਕੇ ਮੈਕਸਿਮਮ ਕਿੰਨੇ ਸਾਈਜ਼ ਤੱਕ ਹੈ?
बाईस तक।
ਬਾਈ ਤੱਕ। ਬਾਰਾਂ ਤੋਂ ਲੈ ਕੇ ਬਾਈ ਤੱਕ ਦੋ ਸੌ ਰੁਪਏ ਕਿਲੋ ਦੇ ਹਿਸਾਬ ਦੇ ਨਾਲ ਲੈ ਜਾਓ, ਕੋਈ ਦਿੱਕਤ ਨਹੀਂ। ਜੇ ਤੁਹਾਨੂੰ ਇਕੱਲਾ ਕਿਲੋ ਦੇ ਲੈ ਕੇ ਜਾਣੇ ਨੇ, ਹਾਂ, ਸੈੱਟ ਕੇ ਹਿਸਾਬ ਦੇ ਨਾਲ ਵੀ।
जे तोल के ले जाना तोल के ले जाओ, अरे सेट के हिसाब से लेने सेट के हिसाब से ले जाओ, रेट एक ही होता है।
ਮੁੱਕ ਦੀ ਗੱਲ ਇਹ ਹੈ, ਤੁਹਾਨੂੰ ਬਾਕੀਆਂ ਨਾਲੋਂ ਸਸਤਾ ਹੀ ਪਊਗਾ, ਟਾਇਰ ਮਿਲ ਜੂਗਾ ਵਧੀਆ।
हाँ, जो ये ढाई सौ रुपये किलो दे रहे हैं, लोगों को गुमराह कर रहे हैं।
ਆਪਾਂ ਕਿਸੇ ਦਾ ਨਾਮ ਨਹੀਂ ਲੈਣਾ, ਹਾਂ ਵੈਸੇ ਕਹਿ ਰਿਹਾਗਾ, ਠੀਕ ਹੈ, ਕੋਈ ਚੱਕਰ ਨਹੀਂ।
हाँ, नाम नाम नहीं ले रहा मैं किसी का, नाम थोड़ा ले रहा हूँ। हाँ
ਮੈਂ ਤਾਂ ਤੁਹਾਨੂੰ ਕੈਲਕੂਲੇਟ ਕਰਕੇ ਦਿਖਾਇਆ ਹੈਗਾ ਤਾਂ ਕਰਕੇ ਕਿ ਤੁਹਾਨੂੰ ਅਸਲ ਦੇ ਵਿੱਚ ਚੀਜ਼ਾਂ ਦਾ ਪਤਾ ਲੱਗੇ ਕਿ ਅਸਲ ਦੇ ਵਿੱਚ ਹੈ ਕੀ ਹੈ, ਠੀਕ ਹੈ।
हाँ जी हाँ जी।
ਫਿਰ ਵੀ ਤੁਹਾਨੂੰ ਸਸਤਾ ਬਹੁਤ ਪੈ ਗਿਆ।
और तीन महीने की गारंटी होगी टायर की, जेड़ा मर्जी सेट ले जाओ, थोल जाए ताश जाए गारंटी होगी।
ਹਾਂਜੀ, ਟਾਇਰ ਦੀ ਓਕੇ। ਲਓ ਬਈ, ਤੇ ਹਾਂਜੀ ਇੱਕ ਵੀਰੇ ਫੌਜੀ, ਕਈ ਵਾਰ ਆਪਣੇ ਕਹਿੰਦੇ ਨੇ ਕਿ ਚਲੋ ਲੋਕਲ ਤਾਂ ਪਾਤੜਾਂ ਦੇ ਪੰਜਾਹ ਸੱਠ ਕਿਲੋਮੀਟਰ ਤੇ ਆ ਜਾਣਗੇ, ਕਈ ਵਾਰ ਭਰਾ ਆਪਣੇ ਨਾ ਸੌ ਕਿਲੋਮੀਟਰ ਤੋਂ ਉੱਪਰ ਬੈਠੇ ਹੁੰਦੇ ਨੇ।
हाँ जी हाँ जी हाँ, डिलीवरी करवा देंगे।
ਹਾਂ, ਸਭ ਤੋਂ ਵਧੀਆ ਗੱਲ ਆ ਜਿਹੜਾ ਇਹ ਕਹਿੰਦਾ ਕਿ ਯਾਰ ਅਸੀਂ ਜਾਵਾਂਗੇ ਇੰਨੇ ਦਾ ਅਸੀਂ ਤੇਲ ਫੂਕ ਦਾਂਗੇ, ਹਨਾ?
हाँ जी
ਤੁਹਾਡੀ ਵੀ ਗੱਲ ਸਹੀ ਹੈ। ਕੋਰੀਅਰ ਹੋ ਕੇ ਟਾਇਰ ਤੁਹਾਡੇ ਘਰੇ ਪਹੁੰਚ ਜਾਣਗੇ। ਟਾਇਰਾਂ ਦੇ ਤੇ ਕੋਰੀਅਰ ਦੇ ਜੋ ਚਾਰਜਸ ਬਣੂਗਾ, ਤੁਹਾਨੂੰ ਆਪਣਾ ਭਰਾ ਦੱਸ ਦੂ ਕੈਲਕੂਲੇਟ ਕਰਕੇ ਕਿ ਸਰ ਇੰਨੇ ਦੇ ਟਾਇਰ ਬਣੇ ਨੇ, ਇੰਨਾ ਤੁਹਾਡਾ ਕੋਰੀਅਰ ਦਾ ਖਰਚਾ ਆਊਗਾ। ਘਰੇ ਬਹਿ ਕੇ ਮੰਗਵਾ ਲਿਓ, ਉੱਥੇ ਆਪਣਾ ਲੇਬਰ ਤੋਂ ਮੰਗਾ ਲਓ, ਸੌ ਡੇਢ ਸੌ ਰੁਪਏ ਲੈ ਲੂਗਾ ਉਹ, ਟਾਇਰ ਪੈ ਜਾਣਗੇ।
हाँ जी हाँ जी।
ਅਲਾਏ ਵੀ ਕਿਸੇ ਨੇ ਮੰਗਾਉਣੇ ਨਾ ਸੈਕਿੰਡ ਹੈਂਡ, ਤਾਂ ਤੁਸੀਂ ਉਹ ਵੀ ਮੰਗਾ ਸਕਦੇ ਹੋਗੇ। ਬਾਕੀ ਭਰਾ ਹੋਰਾਂ ਦਾ ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਜ਼ਿਆਦਾ ਹੀ ਕਰ ਲਓ ਜੀ ਕੰਟੈਕਟ। ਬਾਕੀ ਚੰਗੀ ਲੱਗੀ ਤਾਂ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰਿਓ।